ਸ਼ਾਬਾਸ਼ ਵੀ। ਵਾਹ ਬਈ ਵਾਹ, ਵਾਹ ਬਈ ਵਾਹ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਨਿਬੇੜ ਦਿਓ ਕੰਮ ਨੂੰ, ਨਿਬੇੜ ਦਿਓ ਕੰਮ ਨੂੰ, ਨਿਬੇੜ ਦਿਓ ਕੰਮ ਨੂੰ, ਬਹੁਤਾ ਗਾਹ ਨਹੀਂ ਪਾਈਦਾ। ਸ਼ਾਬਾਸ਼, ਵਾਹ ਬਈ ਵਾਹ। ਲੱਖਾ ਮਟੌਰ ਅਗਲੀ ਕੁਸ਼ਤੀ ਵਾਸਤੇ ਵਿੱਚ।
ਵਾਹ ਜੀ ਵਾਹ, ਉਧਰ ਬਹੁਤ ਸੋਹਣੀ ਕੁਸ਼ਤੀ ਮੈਦਾਨ ਦੇ ਵਿੱਚ, ਕਿਆ ਬਾਤ ਹੈ ਜੀ।
ਲੱਖਾ ਮਟੌਰ ਤੇ ਰਾਹੁਲ ਦਿੱਲੀ।
ਵਾਹ ਜੀ ਵਾਹ, ਲੱਖਾ ਮਟੌਰ ਰਾਹੁਲ ਦਿੱਲੀ ਦੇ ਦਰਮਿਆਨ।
ਆ ਬਈ ਲੱਖਿਆ, ਕਾਹਨੂੰ ਕਹਿਣਾ, ਪਹਿਲਵਾਨੀ ਵਿਰਸੇ ਦੇ ਵਿੱਚੋਂ ਮਿਲੀ ਆ। ਇਹਦਾ ਚਾਚਾ ਜੀ ਪਹਿਲਵਾਨ ਸੀਗਾ, ਮੇਰਾ ਗੁਰ ਭਾਈ ਸੀਗਾ ਉਹ। ਸ਼ਾਬਾਸ਼। ਤੇ ਲੱਖਾ ਮਟੌਰ, ਰਾਹੁਲ ਦਿੱਲੀ। ਰਾਹੁਲ ਕਿਹੜਾ ਬਈ? ਰਾਹੁਲ ਵਿੱਚ ਆ। ਹਾਂ, ਹਾਂ, ਹਾਂ ਬਈ, ਤਾਂ ਧੋਬੀ ਮਾਰਨ ਦੀ ਕੋਸ਼ਿਸ਼ ਕੀਤੀ, ਨਹੀਂ ਲੱਗਿਆ। ਪੱਟੋਂ ਕੱਢ ਕੇ ਢਾਹ ਲਿਆ, ਉਹ ਢਾਹ ਲਿਆ ਸਾਹਮਣੇ, ਪੱਟੋਂ ਕੱਢ ਕੇ ਢਾਹ ਲਿਆ ਬਈ।
ਵਾਹ ਜੀ ਵਾਹ।
ਰਾਹੁਲ, ਹੱਥ ਖੜਾ ਕਰ ਦੇ ਰਾਹੁਲ, ਕਰੋ ਕੁਸ਼ਤੀ ਸ਼ੁਰੂ ਬਈ।
ਕੋਈ ਨਹੀਂ, ਆ ਜਾਊਗਾ, ਫਿਰ ਦੇ ਦਿਓ ਪਰਚੀ, ਦੇ ਦਿਓ ਸਾਡੀ।
ਲਾਡੀ ਅਗਲੀ ਕੁਸ਼ਤੀ ਵਾਸਤੇ ਤਿਆਰ ਹੋ ਜਾ ਬਈ। ਲਾਡੀ, ਲਾਡੀ ਬਲਾੜੀ, ਸੋਹਣ ਸਰਹੰਦ।
ਬਿਲਕੁਲ ਜੀ, ਤਿਆਰ ਬਰ ਤਿਆਰ ਰਹੋ। ਪਹਿਲਵਾਨਾਂ ਨੂੰ ਬੇਨਤੀ ਹੈ, ਜਿਹੜੇ ਵੀ ਪਹਿਲਵਾਨ ਕੁਸ਼ਤੀ ਤੋਂ ਰਹਿੰਦੇ ਆ ਇੱਧਰ। ਕਾਲੇ ਤੇ ਸੋਹੀ ਦੇ ਦਰਮਿਆਨ ਬਹੁਤ ਸੋਹਣੀ ਜਿਹੜੀ ਕੁਸ਼ਤੀ ਮੈਦਾਨ ਦੇ ਵਿੱਚ ਚੱਲਦੀ ਹੋਈ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ। ਵਾਕਈ ਮੁਕਾਬਲਾ ਐਨ ਫਸਵਾਂ ਚੱਲ ਰਿਹਾ ਹੈ।
ਵੀ ਸੋਹਣ ਸਰਹੰਦ ਤੇ ਲਾਡੀ ਬਲਾੜੀ। ਲਾਡੀ ਪਹਿਲਵਾਨ ਬਹੁਤ ਵਧੀਆ ਅਖਾੜਾ ਚਲਾ ਰਿਹਾ ਬਈ। ਅੱਜ ਉਹਦਾ ਚੇਲਾ ਜਿਹੜਾ ਹੈਪੀ, ਬੜੀ ਥੋੜੀ ਉਮਰ ਹੈ, ਤਕਰੀਬਨ 19.5 ਸਾਲ ਦੀ ਉਮਰ ਹੈ, ਥੋੜੇ ਸਮੇਂ ਤਰੱਕੀ ਕੀਤੀ ਹੈ। ਅਜੇ ਪਾਲ ਦੇ ਨਾਲ ਉਹਦੀ ਕੁਸ਼ਤੀ ਹੈ। ਇਹ ਝੰਡੀ ਦੇ ਉੱਤੇ ਕੁਸ਼ਤੀ ਹੈ। ਜਿਹੜੀ ਛੋਟੀ ਕੁਸ਼ਤੀ ਹੈ, ਜੱਗੇ ਪਹਿਲਵਾਨ ਦਾ ਸੁਪੁੱਤਰ ਹੈ ਘੱਗਰ ਸਾਹਿਬ ਮਾਨੇਗਾ ਦਾ। ਇਹ ਦੋ ਕੁਸ਼ਤੀਆਂ ਨੇ, ਇੱਕ ਛੋਟੀ ਝੰਡੀ, ਇੱਕ ਵੱਡੀ ਝੰਡੀ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ, ਚੱਲ ਬੱਲੇ, ਛੁਡਾ ਦੇ ਫਿਰ।
ਮਾਰੋ ਬੱਲਾ ਪਹਿਲਵਾਨ ਜੀ, ਇਹ ਚਿੱਤ ਕਰਨ ਦੀ ਕੋਸ਼ਿਸ਼ ਦੇ ਵਿੱਚ। ਹਾਂਜੀ, ਉੱਧਰ ਬਹੁਤ ਸੋਹਣੀ ਜਿਹੜੀ ਕੁਸ਼ਤੀ ਮੈਦਾਨ ਦੇ ਵਿੱਚ ਅੱਗੇ ਸ਼ੁਰੂ ਹੋ ਚੁੱਕੀ ਹੈ।
ਪੈਸੇ ਵੀ ਆਪਣੀ ਮਰਜ਼ੀ ਦੇ ਦੇਣੇ।